ਕਿੱਥੇ ਖੜਾ ਪੰਜਾਬ? ਉਚੇਰੀ ਸਿੱਖਿਆ ਦੇ ਵਿੱਚ ਸਰਕਾਰੀ ਬਨਾਮ ਪ੍ਰਾਈਵੇਟ ਸੰਸਥਾਨ, ਲਗਭਗ 5,15,000 ਦੇ ਕਰੀਬ ਵਿਦਿਆਰਥੀ ਉਚੇਰੀ ਸਿੱਖਿਆ ਲੈ ਰਹੇ ਨੇ। ਉਹਦੇ ਵਿੱਚ 3,65,000 ਦੇ ਕਰੀਬ ਪ੍ਰਾਈਵੇਟ ਸੰਸਥਾਨ ਨੇ ਤੇ 1,47-48 ਹਜ਼ਾਰ ਦੇ ਕੋਲ ਸਰਕਾਰੀ ਸੰਸਥਾਨ ਨੇ। ਸਾਡੇ ਕੋਲ 19,200 ਤੋਂ ਵੱਧ ਸਕੂਲ ਨੇ ਪੰਜਾਬ ਦੇ ਵਿੱਚ। ਉਹਨਾਂ ਦੇ ਵਿੱਚ ਪ੍ਰਾਇਮਰੀ ਸਿੱਖਿਆ 12,800 ਤੋਂ ਵੱਧ ਆ ਤੇ 2000 ਤੋਂ ਵੱਧ ਸਾਡੇ ਕੋਲ ਸੀਨੀਅਰ ਸੈਕੰਡਰੀ ਸਕੂਲ ਹੈਗੇ ਨੇ। ਨੈਸ਼ਨਲ ਇੰਸਟੀਟਿਊਸ਼ਨ ਰੈਂਕਿੰਗ ਫਰੇਮਵਰਕ ਉਹ ਇਹ ਕਹਿ ਰਿਹਾ ਕਿ 100 ਜਿਹੜੇ ਪਹਿਲੇ ਸੰਸਥਾਨ ਨੇ, ਉਹਨਾਂ ਦੇ ਵਿੱਚ ਪੰਜਾਬ ਦੀ ਹਾਲਤ ਵੇਖਣ ਯੋਗ ਵੀ ਨਹੀਂ ਹੈਗੀ। ਤਿੰਨ ਪ੍ਰਾਈਵੇਟ ਯੂਨੀਵਰਸਿਟੀਆਂ ਉਹਦੇ ਵਿੱਚ ਆ ਗਈਆਂ ਨੇ, ਜਿਹੜੀਆਂ ਇਸ ਪਿਛਲੇ ਦਹਾਕੇ ਦੇ ਵਿੱਚ ਵੱਧ ਕੇ 40 ਹੋ ਗਈਆਂ ਨੇ ਪੰਜਾਬ ਦੇ ਵਿੱਚ ਯੂਨੀਵਰਸਿਟੀਆਂ। ਦਾ ਮਤਲਬ ਉਚੇਰੀ ਸਿੱਖਿਆ ਦਾ ਬਹੁਤ ਰੁਝਾਨ ਹੈ, ਲੇਕਿਨ ਪਾਰ ਉਤਾਰਾ ਕੀ ਹੋ ਰਿਹਾ, ਉਹ ਹੋਰ ਹੈਰਾਨਕੁਨ ਹੈਗਾ ਹੈ। ਆਈਆਈਟੀ ਰੋਪੜ 48ਵੇਂ ਥਾਂ ਤੇ ਆ ਗਿਆ, ਪੰਜਾਬੀ ਯੂਨੀਵਰਸਿਟੀ ਪਟਿਆਲਾ 60ਵੇਂ ਥਾਂ ਤੇ ਆ ਗਈ ਹੈ ਤੇ ਜਨਰਲ ਯੂਨੀਵਰਸਿਟੀਆਂ 'ਚ ਪੀਏਯੂ 80ਵੇਂ ਥਾਂ ਤੇ ਆ ਗਈ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹਿਲੇ 100 'ਚ ਵੀ ਨਹੀਂ ਰਹੀ ਹੈ। ਹੁਣ ਇਹ ਜਾ ਕਿਸ ਪਾਸੇ ਨੂੰ ਰਹੀ ਸਾਡੀ ਉਚੇਰੀ ਸਿੱਖਿਆ? ਕਿ ਸਿੱਖਿਆ ਦੇ ਜਹਾਜ਼ ਤੇ ਚੜ੍ਹ ਕੇ ਵਿਦੇਸ਼ਾਂ ਨੂੰ ਪਰਵਾਜ਼ ਸਾਡੇ ਨੌਜਵਾਨਾਂ ਦੀ ਕੀਮਤੀ ਸਰਮਾਇਆ ਲੈ ਕੇ ਇਸੇ ਤਰ੍ਹਾਂ ਜਾਰੀ ਰਹੇਗੀ? ਬੀਤੇ ਸਾਲ ਦੇ ਵਿੱਚ 3 ਲੱਖ ਨੌਜਵਾਨ ਵਿਦੇਸ਼ ਲਈ ਪੜ੍ਹਾਈ ਕਰਨ ਲਈ, ਉਚੇਰੀ ਸਿੱਖਿਆ ਲਈ ਚਲੇ ਗਿਆ। ਅਸਲ ਕਾਰਨ ਕੀ ਹੈ, ਉਹ ਤੁਹਾਡੇ ਸਾਡੇ ਸਾਹਮਣੇ ਹੈ। ਕਿਸ ਚੀਜ਼ ਦਾ ਇੰਤਜ਼ਾਰ ਹੈ ਸਾਨੂੰ ਇਹਦਾ ਹੱਲ ਕਰਨ ਲਈ?